ਸੱਜਣ ਕੁਮਾਰ, ਜਿਹੜਾ ਕਿ 1984 ਦੇ ਵਿੱਚ ਜੋ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਸੀ, ਉਸ ਦੇ ਵਿੱਚ ਉਹ ਇੱਕ ਕੇਸ ਦੇ ਵਿੱਚ ਉਮਰ ਕੈਦ ਆਲਰੇਡੀ ਭੁਗਤ ਰਿਹਾ ਹੈ। ਅੱਜ ਸਰਸਵਤੀ ਵਿਹਾਰ ਥਾਣੇ ਦੇ ਵਿੱਚ ਜਿਹੜੀ 458 ਨੰਬਰ FIR ਦਰਜ ਕੀਤੀ ਗਈ ਸੀ ਔਰ ਜਿਸ ਦਾ ਟਰਾਇਲ ਮੁਕੰਮਲ ਹੋ ਚੁੱਕਿਆ ਸੀ, ਅੱਜ ਉਸ ਦੀ ਜੋ ਜੱਜਮੈਂਟ ਹੈ ਉਹ ਪ੍ਰੋਨਾਂਸ ਹੋਣੀ ਸੀ, ਲੇਕਿਨ ਸ਼ਾਇਦ ਆਰਡਰ ਹਜੇ ਕੰਪਲੀਟ ਨਹੀਂ ਹੋਇਆ, ਜਿਸ ਕਰਕੇ ਜੱਜ ਸਾਹਿਬ ਨੇ ਅੱਜ ਦੀ ਡੇਟ ਦੀ ਐਡਜੌਰਨਮੈਂਟ ਕੀਤੀ ਆ। ਹੁਣ ਇਹ ਫੈਸਲਾ 16 ਦਸੰਬਰ ਨੂੰ ਸਵੇਰੇ 10 ਵਜੇ ਸੁਣਾਇਆ ਜਾਏਗਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਜਿਸ ਤਰੀਕੇ ਨਾਲ ਇਹ ਟਰਾਇਲ ਹੋਈ ਆ, ਜਿਸ ਤਰੀਕੇ ਦੇ ਨਾਲ ਜੋ ਗਵਾਹ ਹੈ ਉਹਨਾਂ ਨੇ ਆਪਣੀ ਗਵਾਹੀ ਦਿੱਤੀ ਆ, ਜਿਨ੍ਹਾਂ ਨੇ ਆਪ ਖੁਦ ਦੇਖਿਆ ਸੀ ਸੱਜਣ ਕੁਮਾਰ ਨੂੰ ਲੀਡ ਕਰਦਿਆਂ ਹੋਇਆਂ। ਸੋ ਇਸ ਮੁਕੱਦਮੇ ਦੇ ਵਿੱਚ, ਇਸ ਕੇਸ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਸੰਗੀਨ ਧਾਰਾਵਾਂ ਹੈ, 302 ਵੀ ਹੈ, ਔਰ ਸਾਨੂੰ ਪੂਰੀ ਉਮੀਦ ਹੈ ਕਿ 16 ਤਰੀਕ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਸੱਜਣ ਕੁਮਾਰ ਨੂੰ ਮਿਲੇਗੀ। ਅਸੀਂ ਉਮੀਦ ਕਰਦੇ ਹਾਂ ਕਿ ਇਹਦੇ ਵਿੱਚ, ਕਿਉਂਕਿ ਇਹ ਰੇਅਰ ਟੂ ਰੇਅਰ ਤਰੀਕੇ ਦੇ ਜੋ ਕਤਲ ਕੀਤੇ ਗਏ ਸੀ ਜਿਸ ਤਰੀਕੇ ਦੇ ਨਾਲ, ਸੋ ਇਹਦੇ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਸੱਜਣ ਕੁਮਾਰ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਹੋਏ, ਕਿਉਂਕਿ ਉਮਰ ਕੈਦ ਤੋਂ ਪਹਿਲਾਂ ਹੀ ਭੁਗਤ ਰਿਹਾ ਹੈ। ਸੋ 16 ਤਰੀਕ ਤੱਕ ਦਾ ਹੁਣ ਅਸੀਂ ਇੰਤਜ਼ਾਰ ਕਰਾਂਗੇ।